ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇਜ ਪ੍ਰਤਾਪ ਤੇ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ, ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰੇਕ ਵੀਡੀਓ ਟਾਈਮ ਟੂ ਟਾਈਮ ਮਿਲਦੀ ਰਹੇ। ਅੱਜ ਇਹ ਜਿਹੜਾ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਸੂਟ ਮੈਂ ਖੁਦ ਤਿਆਰ ਕੀਤਾ। ਫੁਲਕਾਰੀ ਟਾਂਕੇ ਦਾ ਸੂਟ ਹੈ, ਜੂਟ ਦੇ ਕੱਪੜੇ 'ਤੇ ਤਿਆਰ ਕੀਤਾ। ਇਹ ਪੱਟ ਦੀ ਰੀਲ ਦੇ ਨਾਲ ਤਿਆਰ ਕੀਤਾ ਗਿਆ ਸੂਟ ਹੈ। ਇਹਦੀ ਕੁਝ ਇਸ ਤਰ੍ਹਾਂ ਦੀ ਲੁੱਕ ਹੈ। ਇਸ ਸੇਮ ਇਹੀ ਫੁੱਲ ਗਲੇ ਤੇ ਨੇ। ਇਹ ਇਸ ਦਾ ਘੇਰ ਹੈ। ਇਹਦੇ ਨਾਲ ਐਵੇਂ ਦੀ ਹੀ ਫੁਲਕਾਰੀ ਤਿਆਰ ਕੀਤੀ ਗਈ ਹੈ ਕਿ ਮਲਟੀ ਸ਼ੇਡ ਦੀ, ਜਿਹਦੇ ਨਾਲ ਕਿ ਹਰੇਕ ਤਰ੍ਹਾਂ ਦਾ ਆਪਾਂ ਫੁੱਲ ਅਟੈਚ ਹੋ ਸਕੇ। ਇਹ ਇਸ ਦੇ ਬਾਜੂ ਨੇ। ਇਹਦੇ ਨਾਲ ਆਪਾਂ ਹਰ ਰੰਗ ਦੀ ਚੁੰਨੀ ਲੈ ਸਕਦੇ ਹਾਂ। ਇੱਥੇ ਇਹਨਾਂ ਦੇ ਸਟੋਨ ਲਗਾਏ ਗਏ ਨੇ, ਬਿਲਕੁਲ ਛੋਟੇ ਵਾਲੇ ਨੇ। ਸ਼ਾਇਦ ਤੁਹਾਨੂੰ ਥੋੜ੍ਹੇ ਥੋੜ੍ਹੇ ਲਿਸ਼ਕ ਵੀ ਰਹੇ ਹੋਣਗੇ। ਇਹ ਦੇਖੋ ਜੀ, ਮੈਂ ਤੁਹਾਨੂੰ ਇਹਦੇ ਵਿੱਚ ਹੁਣ ਡਿਜ਼ਾਈਨ ਸਿਖਾਉਣ ਲੱਗੀ ਹਾਂ। ਸਿੰਪਲੀ ਆਪਾਂ ਲੈਣਾ, ਛੋਟਾ ਛੋਟਾ ਸਟੈਪ ਦੇ ਵਿੱਚ ਤਾਂ ਸੂਈ ਦਾ ਲੈਣਾ ਅਤੇ ਉਹਨੂੰ ਇਸ ਤਰ੍ਹਾਂ ਲਗਾ ਲੈਣਾ। ਇਹ ਜਿਹੜਾ ਆਪਾਂ ਧਾਗਾ ਹੈ, ਇਹ ਆਪਾਂ ਪੱਟ ਦੀ ਰੀਲ ਦਾ ਧਾਗਾ ਲਿਆ ਅਤੇ ਸਿੰਪਲੀ ਆਪਾਂ ਇੱਥੋਂ ਫਿਰ ਉਸੇ ਤਰ੍ਹਾਂ ਹੀ ਇੰਨਾ ਕੁ, ਬਸ ਸਿਰਫ ਆਪਣੇ ਇਹੀ ਸਟੈਪ ਨੇ ਕਿ ਆਪਾਂ ਇਸੇ ਤਰ੍ਹਾਂ ਇੱਧਰੋਂ ਚੱਲੀ ਜਾਣਾ ਅਤੇ ਉੱਧਰੋਂ ਵਾਪਸ ਆਈ ਜਾਣਾ।
ਇਹ ਆਪਾਂ ਇਸੇ ਤਰ੍ਹਾਂ ਹੀ ਸਾਰਾ ਫੁੱਲ ਕੰਪਲੀਟ ਕਰਾਂਗੇ। ਛੋਟੇ ਛੋਟੇ ਸਟੈਪ ਲੈਣੇ ਨੇ ਕੱਪੜੇ ਦੇ। ਤੁਸੀਂ ਦੇਖ ਰਹੇ ਹੋਵੋਗੇ ਕਿ ਕਿੰਨੀ ਸਫਾਈ ਆ ਰਹੀ ਹੈ। ਆਪਾਂ ਇਹਦੇ 'ਚ ਟੋਟਲੀ ਚਾਰ ਕਲਰ ਯੂਜ਼ ਕਰ ਰਹੇ ਹਾਂ, ਆਪਾਂ ਅੱਠ ਕਲਰ ਵੀ ਲਗਾ ਸਕਦੇ ਹਾਂ। ਜਦੋਂ ਆਪਾਂ ਇੱਥੇ ਤੱਕ ਪਹੁੰਚਾਂਗੇ ਤਾਂ ਇਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਸਟੈਪ ਲੈਣਾ ਇਹਦਾ, ਐਵੇਂ। ਇਸ ਤਰ੍ਹਾਂ ਇਹਦੀ ਫਿਨਿਸ਼ਿੰਗ ਬਹੁਤ ਵਧੀਆ ਆਏਗੀ। ਦੇਖੋ, ਇੱਥੋਂ ਇਸ ਤਰ੍ਹਾਂ ਲਾਂਗੇ। ਇਹਨੂੰ ਆਪਾਂ ਇੱਥੋਂ ਦੀ ਨਿਕਾਲ ਲਾਂਗੇ ਆਪਣੀ ਪੱਤੀ ਕੰਪਲੀਟ ਹੋਣ ਤੋਂ ਬਾਅਦ। ਜੇਕਰ ਤੁਹਾਨੂੰ ਮੇਰੀ ਸਿਖਾਈ ਹੋਈ ਜਾਂਚ ਆ ਰਹੀ ਹੈ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰੋ। ਥੋੜ੍ਹਾ ਚਿਰ ਚੱਲਣ ਤੋਂ ਬਾਅਦ ਕਈ ਵਾਰੀ ਧਾਗਾ ਖਰਾਬ ਹੋ ਜਾਂਦਾ। ਸਿੰਪਲੀ ਆਪਾਂ ਥੋੜ੍ਹਾ ਧਾਗਾ ਪਾਈਏ ਤਾਂ ਜ਼ਿਆਦਾ ਬੈਟਰ ਰਹੇਗਾ। ਹੁਣ ਆਪਾਂ ਚੌਥਾ ਧਾਗਾ ਪਾ ਰਹੇ ਹਾਂ।
ਚੌਥਾ ਆਪਾਂ ਫਿੱਕਾ ਫਿੱਕਾ ਪਿੰਕ ਜਿਹਾ ਕਲਰ ਲਿਆ। ਇਸ ਤੋਂ ਬਾਅਦ ਆਪਾਂ ਇਹਦੇ ਵਿਚਕਾਰ ਇੱਥੇ ਸਟੋਨ, ਸਿਤਾਰਾ ਜਾਂ ਮੋਤੀ ਕੁਝ ਵੀ ਲਗਾ ਸਕਦੇ ਹਾਂ ਸਿੰਪਲੀ ਤੌਰ 'ਤੇ। ਹੁਣ ਆਪਣਾ ਇਹ ਫੁੱਲ ਬਣ ਕੇ ਤਿਆਰ ਹੋ ਚੁੱਕਿਆ। ਪਲੀਜ਼ ਤੁਸੀਂ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਮੈਂ ਆਉਣ ਵਾਲੀ ਹਰੇਕ ਵੀਡੀਓ ਤੁਹਾਨੂੰ ਮਿਲ ਸਕੇ। ਇਸ ਕਰਕੇ ਤੁਸੀਂ ਬੈਲ ਆਈਕਨ ਜ਼ਰੂਰ ਦਬਾਓ। So thank you.